ਹਾਂਜੀ ਦੋਸਤੋ, ਅਗਲਾ ਮਕਾਨ ਲੈ ਕੇ ਆਏ ਹਾਂ 13.5 ਲੱਖ ਵਿੱਚ। ਇਹ ਵੀ 60 ਗਜ ਦਾ ਦੋਸਤੋ ਮਕਾਨ ਹੈ। ਇਹ ਮਕਾਨ ਦੋਸਤੋ ਤੁਸੀਂ ਦੇਖ ਸਕਦੇ ਹੋ ਕਾਫੀ ਸੁੰਦਰ ਹੈ। ਇਹਦੀ ਜਿਹੜੀ ਫਰੰਟ ਰੋਡ ਹੈ, ਇਹਦੇ ਜਿਹੜੇ ਅੱਗੇ ਰੋਡ ਹੈ, ਉਹ ਵੀ ਕਾਫੀ ਮਤਲਬ ਖੁੱਲ੍ਹੀ ਹੈ। ਤੇ ਆਪਾਂ ਨੂੰ ਸਭ ਨੂੰ ਪਹਿਲਾਂ ਆਪਣਾ ਗੈਸਟ ਰੂਮ ਮੇਨ ਰੋਡ ਤੋਂ ਮਿਲ ਜਾਂਦਾ। ਤੁਸੀਂ ਦੇਖ ਸਕਦੇ ਹੋ ਸੜਕ ਦੇ ਨਾਲ ਹੀ ਗੈਸਟ ਰੂਮ ਹੈ। ਤੇ ਦੋਸਤੋ, ਇਹ 13.5 ਲੱਖ ਦਾ ਮਕਾਨ ਹੈ ਤੇ ਇਹ ਮਕਾਨ ਵੀ 60 ਗਜ ਵਿੱਚ ਬਣਿਆ ਹੋਇਆ। ਇਹਦੀ ਲੋਕੇਸ਼ਨ ਵੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ। ਇਹਦੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਟਾਇਲ ਦਾ, ਪੱਥਰ ਦਾ ਬਾਥਰੂਮ ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਕੰਮ ਹੋਇਆ ਹੈ। ਇਹਦੀ ਲੋਕੇਸ਼ਨ ਵੀ ਦੋਸਤੋ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਮੇਨ ਬਸਤੀ ਜੋਧੇਵਾਲ ਚੌਂਕ ਤੋਂ ਰਾਹੋਂ ਰੋਡ ਤੇ ਪਿੰਡ ਗੋਂਸਗੜ੍ਹ। ਹਾਂਜੀ, ਇਹ ਵੀ ਪਿੰਡ ਗੋਂਸਗੜ੍ਹ ਵਿੱਚ ਹੈ। ਰਾਹੋਂ ਰੋਡ ਤੇ ਇਹ ਸਾਰੇ ਮਕਾਨ ਸਥਿਤ ਹਨ। ਤੁਸੀਂ ਦੇਖ ਸਕਦੇ ਹੋ 13.5 ਲੱਖ 'ਚ 60 ਗਜ। ਇਹ ਮਾਲਕਾਂ ਨੇ ਆਪਣੀ ਰੀਝ ਨਾਲ ਬਣਾਇਆ ਹੋਇਆ ਏ। ਇਸ ਮਕਾਨ 'ਚ ਤੁਸੀਂ ਇਹ ਕਹਿ ਸਕਦੇ ਹੋ ਕਿ ਤੁਸੀਂ 10 ਲੱਖ ਦੀ ਗੱਲ ਕੀਤੀ ਸੀ, ਤੁਸੀਂ 10 ਲੱਖ ਦੇ ਅੰਦਰ ਮਕਾਨ ਵਿਖਾਣੇ ਆ ਤੇ ਇਸ ਤੇ 3.5 ਲੱਖ ਕਿਉਂ ਜ਼ਿਆਦਾ ਦਿਖਾ ਦਿੱਤਾ ਹੈ? ਬਿਲਕੁਲ ਦੋਸਤੋ, ਤੁਸੀਂ ਇੱਥੇ ਬਿਲਕੁਲ ਸਹੀ ਹੋ, ਬਟ ਤੁਹਾਨੂੰ ਇਸ ਮਕਾਨ ਦਾ ਮਕਸਦ ਇਹ।